ਬਿਆਸ ਤ੍ਰਿਕਾਲਦਰਸ਼ੀ ਸੀ, ਉਸ ਨੂੰ ਜਨਮ ਜਨਮ ਤੇ ਘੜੀ ਪਲ ਦੇ ਜੀਵਨ ਦਾ ਗਿਆਨ ਸੀ। ਉਹ ਰਾਜੇ ਜਨਮੇਜੇ ਨੂੰ ਆਖਣ ਲੱਗਾ, ਹੇ ਰਾਜਨ ਸੁਣ, ਤੇਰੇ ਭਵਿੱਖਤ ਜੀਵਨ ਬਾਰੇ ਮੈਂ ਤੈਨੂੰ ਦੱਸਦਾ ਕਿ ਤੇਰੀ ਮੌਤ ਕੋੜ੍ਹ ਨਾਲ ਹੋਵੇਗੀ, ਤੂੰ ਬਹੁਤ ਦੁਖੀ ਹੋ ਕੇ ਮਰੇਂਗਾ। ਤਾਂ ਜਨਮੇਜਾ ਹੈਰਾਨ ਹੋ ਕੇ, ਮੈਨੂੰ ਕੋੜ੍ਹ ਕਿਉਂ ਹੋਵੇਗਾ, ਮੈਂ ਕੀ ਪਾਪ ਕੀਤਾ? ਤਾਂ ਬਿਆਸ ਜੀ ਕਹਿਣ ਲੱਗੇ ਹੱਸ ਕੇ, ਪਾਪ ਕੀਤਾ ਨਹੀਂ ਕਰੇਗਾ, ਭਾਵੀ ਵਿੱਚ ਹੈ, ਭਾਵ ਤੇਰੇ ਲਿਖਿਆ ਹੈ ਕਰਮਾਂ ਵਿੱਚ, ਗਿਆਨ ਕਰਾਉਣ ਉੱਤੇ ਨਹੀਂ ਸਮਝੇਗਾ। ਤੇ ਜਨਮੇਜਾ ਕਹਿਣ ਲੱਗਾ, ਇਹ ਕਦੀ ਨਹੀਂ ਹੋ ਸਕਦਾ ਕਿ ਮੈਨੂੰ ਮੇਰੇ ਜੀਵਨ ਦੇ ਖਤਰਿਆਂ ਦਾ ਗਿਆਨ ਹੋ ਜਾਵੇ ਤੇ ਮੈਂ ਫਿਰ ਭੁੱਲ ਕਰਾਂ, ਮੈਂ ਕਦੀ ਭੁੱਲ ਨਹੀਂ ਸਕਦਾ। ਸੋ ਸਾਧ ਸੰਗਤ ਜੀ, ਇਹ ਪੂਰੀ ਵੀਡੀਓ ਸੁਣਨ ਲਈ ਆਪ ਜੀ ਬਣੇ ਰਹੋ ਚੈਨਲ ਤੇ, ਸਾਰੀ ਵੀਡੀਓ ਧਿਆਨ ਨਾਲ ਸੁਣੋ। ਰਾਜੇ ਜਨਮੇਜੇ ਦੀਆਂ ਦੋ ਵੀਡੀਓ ਬਣਨੀਆਂ, ਇਹ ਜਿਹਦੀ ਸਾਖੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਸੋ ਆਓ ਪੂਰੀ ਵੀਡੀਓ ਧਿਆਨ ਨਾਲ ਸੁਣੋ। ਰਾਜਾ ਜਨਮੇਜਾ ਦੇ ਮਤੀ ਬਰਜ ਬਿਆਸ ਪੜਾਇਆ, ਤਿਨ ਕਰ ਜੁਗ 18 ਘਾਏ, ਕਿਰਤ ਨਾ ਚੱਲੈ ਚਲਾਇਆ। ਸੋ ਸਾਧ ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪ ਤੱਕ ਪਹੁੰਚ ਸਕਣ। ਸੋ ਆਓ ਸਰਵਣ ਕਰੋ ਪੂਰੀ ਵੀਡੀਓ। ਰਾਜੇ ਜਨਮੇਜੇ ਨੂੰ ਬਿਆਸ ਨੇ ਸਿੱਖਿਆ ਦੇ ਕੇ ਬਹੁਤ ਪੜ੍ਹਾਇਆ, ਹੁਸ਼ਿਆਰ ਕੀਤਾ, ਪਰ ਹੋਣੀ ਹੋ ਕੇ ਰਹਿੰਦੀ ਹੈ, ਭਾਵ ਅਟਲ ਹੈ। ਪੂਰੀ ਕਥਾ ਇਸ ਤਰ੍ਹਾਂ ਹੈ। ਰਾਜਾ ਜਨਮੇਜਾ ਬਿਆਸ ਰਿਖੀ ਕੋਲੋਂ ਧਾਰਮਿਕ ਕਥਾ ਅਤੇ ਇਤਿਹਾਸ ਸੁਣਿਆ ਕਰਦਾ ਸੀ। ਜਨਮੇਜਾ ਆਪਣੇ ਆਪ ਨੂੰ ਬਹੁਤ ਸਮਝਦਾਰ ਗਿਣਦਾ ਸੀ। ਕਥਾ ਕਹਾਣੀਆਂ ਸੁਣਦਿਆਂ ਸੁਣਦਿਆਂ ਉਸਨੇ ਸ੍ਰੀ ਕ੍ਰਿਸ਼ਨ ਜੀ ਦੀ ਆਤਮਿਕ ਸ਼ਕਤੀ ਉੱਤੇ ਸ਼ੱਕ ਕੀਤਾ। ਉਸਨੇ ਬਿਆਸ ਕੋਲੋਂ ਪੁੱਛਿਆ, ਹੇ ਰਿਖੀ ਜੀ, ਆਪ ਬਹੁਤ ਸਿਆਣੇ ਤੇ ਤ੍ਰਿਕਾਲਦਰਸ਼ੀ ਜੀ, ਪਰ ਮੇਰਾ ਸ਼ੰਕਾ ਹੈ ਕਿ ਜੇ ਸ੍ਰੀ ਕ੍ਰਿਸ਼ਨ ਜੀ ਖੁਦ ਭਗਵਾਨ ਸਨ, ਉਹ ਰਿੱਧੀਆਂ ਸਿੱਧੀਆਂ ਦੇ ਮਾਲਕ ਤੇ ਬ੍ਰਹਮ ਸਨ, ਤਾਂ ਉਹਨਾਂ ਦੇ ਹੁੰਦਿਆਂ ਹੋਇਆਂ ਪੰਜਾਂ ਪਾਂਡਵਾਂ ਨੂੰ ਤਕਲੀਫਾਂ ਕਿਉਂ ਹੋਈਆਂ? ਜੇ ਉਹ ਅੰਤਰਜਾਮੀ ਸਨ ਤਾਂ ਉਹਨਾਂ ਪਾਂਡਵਾਂ ਨੂੰ ਜੂਆ ਖੇਡਣ ਤੋਂ ਕਿਉਂ ਨਾ ਰੋਕਿਆ? ਮੈਂ ਹੈਰਾਨ ਹਾਂ, ਪਰਮੇਸ਼ਰ ਜਿਸ ਦਾ ਸਹਾਇਕ ਹੋਵੇ ਉਸ ਨੂੰ ਦੁੱਖ ਕਿਉਂ ਹੋਵੇ? ਤਾਂ ਵਿਆਸ ਜੀ ਬੋਲੇ, ਹੇ ਰਾਜਨ, ਇਹ ਠੀਕ ਹੈ ਕਿ ਸ੍ਰੀ ਕ੍ਰਿਸ਼ਨ ਜੀ ਆਪ ਪਰਮੇਸ਼ਰ ਦਾ ਰੂਪ ਸਨ, ਪਰਮੇਸ਼ਰ ਸਨ। ਇਹ ਵੀ ਠੀਕ ਹੈ ਕਿ ਉਹ ਪੰਜਾਂ ਪਾਂਡਵਾਂ ਦੀ ਸਹਾਇਤਾ ਕਰਦੇ ਸਨ, ਦ੍ਰੋਪਦੀ ਦੀ ਲਾਜ ਉਹਨਾਂ ਰੱਖੀ ਸੀ, ਪਰ ਹੋਣੀ ਹੋ ਕੇ ਰਹਿੰਦੀ ਹੈ। ਜੋ ਕਰਮ ਰੇਖਾ ਹੈ ਉਹ ਮਿਟਦੀ ਨਹੀਂ। ਭਾਵੀ ਨੂੰ ਰੋਕਣ ਵਾਲਾ ਕੋਈ ਨਹੀਂ। ਭਾਵੀ ਕਈ ਵਾਰ ਖੁਦ ਅਵਤਾਰਾਂ ਉੱਤੇ ਵੀ ਵਾਪਰ ਜਾਂਦੀ ਹੈ। ਤਾਂ ਜਨਮੇਜਾ ਕਹਿਣ ਲੱਗਾ, ਮੈਂ ਇਹ ਸਮਝਦਾ ਹਾਂ ਕਿ ਜੇ ਮਨੁੱਖ ਨੂੰ ਗਿਆਨ ਹੋਵੇ, ਉਹ ਕਦੀ ਭੁੱਲ ਨਹੀਂ ਕਰ ਸਕਦਾ। ਜੇ ਮੈਂ ਦੇਖਾਂ ਅੱਗੇ ਖੂਹ ਹੈ, ਉਸ ਵਿੱਚ ਡਿੱਗ ਕੇ ਡੁੱਬ ਮਰਾਂਗਾ, ਮੈਂ ਕਦੀ ਖੂਹ ਦੇ ਲਾਗੇ ਨਹੀਂ ਆਵਾਂਗਾ। ਅੱਗ ਨੂੰ ਫੜਨ ਵਾਸਤੇ ਸਿਆਣਾ ਪੁਰਸ਼ ਕਦੀ ਹੱਥ ਅੱਗੇ ਨਹੀਂ ਵਧਾਉਂਦਾ। ਮੈਂ ਆਖਦਾ ਹਾਂ ਕਿ ਜੇ ਸ੍ਰੀ ਕ੍ਰਿਸ਼ਨ ਜੀ ਪਾਂਡਵਾਂ ਨੂੰ ਉਹਨਾਂ ਦੇ ਭਵਿੱਖਤ ਜੀਵਨ ਬਾਰੇ ਦੱਸ ਦਿੰਦੇ ਤਾਂ ਉਹਨਾਂ ਕੋਲੋਂ ਇੰਨੀਆਂ ਭੁੱਲਾਂ ਨਹੀਂ ਸੀ ਹੋਣੀਆਂ। ਮਨੁੱਖ ਫਿਰ ਵੀ ਪਸ਼ੂ ਨਾਲੋਂ ਸੂਝ-ਬੂਝ ਰੱਖਦਾ ਹੈ, ਵੀ ਭਾਵ ਪਸ਼ੂ ਨਾਲੋਂ ਸਿਆਣਾ ਹੁੰਦਾ ਹੈ, ਸੂਝ-ਬੂਝ ਰੱਖਦਾ ਹੈ। ਤਾਂ ਬਿਆਸ ਜੀ ਤ੍ਰਿਕਾਲਦਰਸ਼ੀ ਸੀ। ਉਸ ਨੂੰ ਜਨਮ ਜਨਮ ਤੇ ਘੜੀ ਪਲ ਦੇ ਜੀਵਨ ਦਾ ਗਿਆਨ ਸੀ। ਉਹ ਰਾਜੇ ਜਨਮੇਜੇ ਨੂੰ ਆਖਣ ਲੱਗਾ, ਹੇ ਰਾਜਨ ਸੁਣ, ਤੇਰੇ ਭਵਿੱਖਤ ਜੀਵਨ ਬਾਰੇ ਮੈਂ ਤੈਨੂੰ ਦੱਸਦਾ ਹਾਂ ਕਿ ਤੇਰੀ ਮੌਤ ਕੋੜ੍ਹ ਨਾਲ ਹੋਵੇਗੀ, ਤੂੰ ਬਹੁਤ ਦੁਖੀ ਹੋ ਕੇ ਮਰੇਂਗਾ। ਤਾਂ ਜਨਮੇਜਾ ਹੈਰਾਨ ਹੋ ਕੇ ਕਹਿਣ ਲੱਗਾ, ਮੈਨੂੰ ਕੋੜ੍ਹ ਕਿਉਂ ਹੋਵੇਗਾ, ਮੈਂ ਕੀ ਪਾਪ ਕੀਤਾ ਹੈ? ਤਾਂ ਬਿਆਸ ਹੱਸ ਕੇ ਕਹਿਣ ਲੱਗਾ, ਪਾਪ ਕੀਤਾ ਨਹੀਂ, ਕਰੇਗਾ, ਭਾਵੀ ਦੇ ਵਿੱਚ ਹੈ, ਕਰਮਾਂ ਦੇ ਵਿੱਚ ਲਿਖਿਆ ਹੈ, ਗਿਆਨ ਕਰਾਉਣ ਤੇ ਨਹੀਂ ਸਮਝੇਗਾ। ਜਨਮੇਜਾ ਕਹਿਣ ਲੱਗਾ, ਇਹ ਕਦੀ ਨਹੀਂ ਹੋ ਸਕਦਾ ਕਿ ਮੈਨੂੰ ਮੇਰੇ ਜੀਵਨ ਦੇ ਖਤਰਿਆਂ ਦਾ ਗਿਆਨ ਹੋ ਜਾਵੇ ਤੇ ਮੈਂ ਫਿਰ ਭੁੱਲ ਕਰਾਂ, ਮੈਂ ਕਦੀ ਭੁੱਲ ਨਹੀਂ ਕਰ ਸਕਦਾ। ਤਾਂ ਬਿਆਸ ਜੀ ਕਹਿਣ ਲੱਗੇ, ਆਪ ਦਾ ਇਹ ਕਹਿਣਾ ਵੀ ਭੁੱਲ ਹੈ। ਮਨੁੱਖ ਨੂੰ ਕਦੀ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਹੰਕਾਰ ਭੈੜਾ ਹੈ, ਪਰਮਾਤਮਾ ਨੂੰ ਵੀ ਨਹੀਂ ਭਾਉਂਦਾ ਹੰਕਾਰ। ਤਾਂ ਜਨਮੇਜਾ ਕਹਿਣ ਲੱਗਾ, ਮੈਂ ਤਾਂ ਹੰਕਾਰ ਨਹੀਂ ਕਰਦਾ, ਮੈਂ ਤਾਂ ਸਰਸਰੀ ਆਪਣੀ ਸਮਝ ਦੀ ਗੱਲ ਕਰਦਾ ਹਾਂ ਕਿ ਮੇਰੇ ਜੀਵਨ ਬਾਰੇ ਮੈਨੂੰ ਪਤਾ ਲੱਗ ਜਾਵੇ ਤਾਂ ਮੈਂ ਖਤਰਿਆਂ ਦੇ ਮੋੜ ਤੋਂ ਬਚਣ ਦਾ ਜ਼ਰੂਰ ਯਤਨ ਕਰਾਂਗਾ। ਤਾਂ ਬਿਆਸ ਜੀ ਕਹਿਣ ਲੱਗੇ, ਸੁਣੋ ਰਾਜਨ, ਫਿਰ ਹੁਣ ਤੇਰੇ ਭਵਿੱਖ ਦੇ ਬਾਰੇ ਸੁਣ ਲਾ ਧਿਆਨ ਦੇ ਨਾਲ, ਕੀ ਹੋਵੇਗਾ। ਕਹਿੰਦੇ ਇੱਕ ਸਮਾਂ ਆਵੇਗਾ, ਤੁਸੀਂ ਇੱਕ ਸੁੰਦਰ ਰਾਜਕੁਮਾਰੀ ਨੂੰ ਮਹਿਲਾਂ ਦੇ ਵਿੱਚ ਦਾਸੀ ਬਣਾਓਗੇ ਤੇ ਦਾਸੀ ਦੀ ਸੁੰਦਰਤਾ ਤੇ ਜਵਾਨੀ ਦੇ ਉੱਤੇ ਲੱਟੂ ਹੋ ਕੇ ਅਣਵਿਆਹਿਆ ਹੀ ਤੁਸੀਂ ਉਸ ਨੂੰ ਰਾਣੀ ਬਣਾ ਲਵੋਗੇ।
ਦੂਜੀਆਂ ਰਾਣੀਆਂ ਨੂੰ ਭੁੱਲ ਜਾਓਗੇ, ਉਸ ਨਾਲ ਪਿਆਰ ਕਰੋਗੇ। ਇੱਕ ਦਿਨ ਘੋੜੀ ਉੱਤੇ ਸਵਾਰ ਹੋ ਕੇ ਸ਼ਿਕਾਰ ਖੇਡਣ ਜਾਓਗੇ। ਸਰੋਵਰ ਦੇ ਕਿਨਾਰੇ ਘੋੜੀ ਨੂੰ ਬੰਨ੍ਹ ਕੇ ਸੌਂ ਜਾਓਗੇ। ਜਦੋਂ ਤੁਸੀਂ ਸੁੱਤੇ ਹੋਏ ਹੋਵੋਗੇ ਤਾਂ ਪਾਣੀ ਵਿੱਚੋਂ ਇੱਕ ਘੋੜਾ ਨਿਕਲੇਗਾ। ਉਸ ਘੋੜੇ ਰਾਹੀਂ ਤੁਸਾਂ ਦੀ ਘੋੜੀ ਮਿਲ ਜਾਵੇਗੀ। ਘੋੜੀ ਦੇ ਮਿਲਣ ਪਿੱਛੋਂ ਘੋੜਾ ਫਿਰ ਸਰੋਵਰ ਦੇ ਵਿੱਚ ਅਲੋਪ ਹੋ ਜਾਵੇਗਾ। ਦਿਨ ਪਾ ਕੇ ਘੋੜੀ ਸੋਏਗੀ। ਉਸ ਘੋੜੀ ਦੇ ਪੇਟੋਂ ਸਿਆਹ ਰੰਗ ਦਾ ਬੱਚਾ ਪੈਦਾ ਹੋਵੇਗਾ। ਉਸ ਘੋੜੇ ਨੂੰ ਆਪ ਪਿਆਰ ਨਾਲ ਪਾਲੋਗੇ। ਜਦੋਂ ਉਹ ਜਵਾਨ ਹੋਵੇਗਾ ਤਾਂ ਅਸਮੇਧ ਜੱਗ ਕਰੋਗੇ। ਉਸ ਜੱਗ ਸਮੇਂ ਦਾਸੀ ਰਾਣੀ ਤੁਸਾਂ ਦੇ ਕੋਲ ਆਵੇਗੀ। ਉਸਨੇ ਹਲਕੇ ਲੀੜੇ ਪਾਏ ਹੋਣਗੇ। ਉਹ ਸਭਾ ਦੇ ਵਿੱਚ ਬੇਪਰਦ ਹੋ ਜਾਵੇਗੀ। ਉਸ ਨੂੰ ਦੇਖ ਕੇ ਬ੍ਰਾਹਮਣ ਜਿਹੜੇ ਬ੍ਰਾਹਮਣ ਲੜਕੇ ਹੱਸ ਪੈਣਗੇ। ਆਪ ਗੁੱਸੇ ਵਿੱਚ ਆ ਕੇ ਬ੍ਰਾਹਮਣਾਂ ਨੂੰ ਮਾਰ ਸੁੱਟੋਗੇ। ਬ੍ਰਹਮ ਹੱਤਿਆ ਦੇ ਕਾਰਨ ਆਪ ਦੇ ਸਰੀਰ ਨੂੰ ਕੋੜ੍ਹ ਹੋ ਜਾਵੇਗਾ। ਉਹ ਕੋੜ੍ਹ ਹਟਾਉਣ ਬਦਲੇ ਤੁਸਾਂ ਨੂੰ ਜੱਗ ਕਰਨਾ ਪਵੇਗਾ। ਮਹਾਭਾਰਤ ਦੀ ਕਥਾ ਸੁਣੋਗੇ। ਕਥਾ ਸੁਣਦਿਆਂ ਸੁਣਦਿਆਂ ਇੱਕ ਸਮਾਂ ਆਵੇਗਾ ਕਿ ਜਦੋਂ ਨੱਕ ਚੜ੍ਹਾ ਕੇ ਕਥਾ ਉੱਤੇ ਕਿੰਤੂ ਕਰੋਗੇ ਵੀ ਇਹ ਤਾਂ ਨਹੀਂ ਹੋ ਸਕਦਾ। ਉਸ ਕਿੰਤੂ ਤੇ ਨੱਕ ਚੜ੍ਹਾਉਣ ਦੇ ਕਾਰਨ ਨੱਕ ਉੱਤੇ ਕੋੜ੍ਹ ਰਹਿ ਜਾਵੇਗਾ। ਉਸ ਕੋੜ੍ਹ ਨਾਲ ਮਰੋਗੇ। ਇਹ ਭਾਵੀ ਅਟੱਲ ਹੈ, ਹੋਣੀ ਹੋ ਕੇ ਰਹੇਗੀ, ਭਾਵੇਂ ਤੁਸੀਂ ਲੱਖ ਯਤਨ ਕਰ ਲਓ। ਇਹ ਤੈਨੂੰ ਹੁਣ ਸਮਝਾ ਦਿੱਤਾ ਹੈ, ਤੇਰੇ ਇਸ ਤਰ੍ਹਾਂ ਸਾਰੀ ਤੇਰੇ ਨਾਲ ਕਹਾਣੀ ਬੀਤਣੀ ਹੈ। ਤਾਂ ਜਨਮੇਜਾ ਕਹਿਣ ਲੱਗਾ, ਮੈਂ ਆਪ ਕੋਲੋਂ ਸਭ ਕੁਝ ਸੁਣ ਲਿਆ। ਨਾ ਮੈਂ ਦਾਸੀ ਨਾਲ ਪਿਆਰ ਕਰਾਂਗਾ, ਨਾ ਘੋੜੀ ਉੱਤੇ ਚੜ੍ਹ ਕੇ ਦੱਖਣ ਵੱਲ ਸ਼ਿਕਾਰ ਨੂੰ ਜਾਵਾਂਗਾ। ਜੇ ਜਾਵਾਂਗਾ ਤਾਂ ਪਾਣੀ ਦੇ ਕਿਨਾਰੇ ਘੋੜੀ ਨਹੀਂ ਬੰਨ੍ਹਾਂਗਾ। ਜੇ ਜੱਗ ਕਰਾਂਗਾ ਤਾਂ ਦਾਸੀ ਰਾਣੀ ਕੋਲ ਨਹੀਂ ਸੱਦਾਂਗਾ। ਤੇ ਜੇ ਆ ਵੀ ਜਾਵੇ ਤਾਂ ਉਸ ਦੇ ਬੇਪਰਦ ਹੋਣ ਤੇ ਮੈਂ ਕ੍ਰੋਧ ਨਹੀਂ ਕਰਾਂਗਾ ਉਹਨਾਂ ਬ੍ਰਾਹਮਣਾਂ ਦੇ ਉੱਤੇ, ਨਾ ਕ੍ਰੋਧ ਵਿੱਚ ਆ ਕੇ ਬ੍ਰਾਹਮਣਾਂ ਨੂੰ ਮਾਰਾਂਗਾ। ਜੇ ਸਭ ਕੁਝ ਹੋ ਵੀ ਜਾਵੇ ਤਾਂ ਕਥਾ ਸੁਣਨ ਵੇਲੇ ਮੈਂ ਕਿੰਤੂ ਨਾ ਕਰਾਂਗਾ।
ਤੇ ਨਾ ਨੱਕ ਚੜ੍ਹਾਵਾਂਗਾ, ਕਿਉਂਕਿ ਮੈਨੂੰ ਗਿਆਨ ਹੋ ਗਿਆ ਕਿ ਇਹ ਮੋੜ ਖਤਰੇ ਵਾਲੇ ਹਨ, ਇਹਨਾਂ ਤੋਂ ਬਚਾਂਗਾ। ਤਾਂ ਬਿਆਸ ਜੀ ਕਹਿਣ ਲੱਗੇ, ਮੈਂ ਵੀ ਇਹੀ ਚਾਹੁੰਦਾ ਹਾਂ ਕਿ ਤੁਸੀਂ ਬਚੋ, ਪਰ ਬਚਣਾ ਔਖਾ ਹੈ। ਅੱਛਾ, ਭਗਵਾਨ ਨੂੰ ਜੋ ਭਾਵੇ। ਕੁਝ ਸਮਾਂ ਬੀਤ ਗਿਆ, ਬਿਆਸ ਜੀ ਕਥਾ ਕਰਕੇ ਤੁਰ ਗਏ। ਰਾਜੇ ਜਨਮੇਜੇ ਦੇ ਜੀਵਨ ਵਿੱਚ ਖਤਰੇ ਵਾਲੇ ਮੋੜ ਆਰੰਭ ਹੋ ਗਏ। ਭਾਵੀ ਨੇ ਰਾਜੇ ਜਨਮੇਜੇ ਨੂੰ ਭੁਲਾ ਦਿੱਤਾ ਕਿ ਬਿਆਸ ਨੇ ਉਸ ਨੂੰ ਕਿਸੇ ਖਤਰੇ ਦਾ ਗਿਆਨ ਕਰਵਾਇਆ ਸੀ। ਰਾਜਾ ਇਹ ਭੁੱਲ ਹੀ ਗਿਆ ਵੀ ਬਿਆਸ ਨੇ ਮੈਨੂੰ ਸਮਝਾਇਆ ਸੀ ਵੀ ਐਂ ਤੇਰੇ ਕੋਲ ਉਹ ਸਾਰਾ ਮੈਟਰ ਹੀ ਭੁੱਲ ਗਿਆ। ਜਨਮੇਜਾ ਜਿੰਨਾ ਸਿਆਣਾ ਸੀ, ਉਤਨਾ ਹੀ ਕਾਮੀ ਸੀ। ਉਸ ਨੂੰ ਪਤਾ ਲੱਗਾ ਕਿ ਕਾਸ਼ੀ ਦੇ ਰਾਜੇ ਦੀਆਂ ਦੋ ਸੁੰਦਰ ਰਾਜਕੁਮਾਰੀਆਂ ਹਨ। ਉਹਨਾਂ ਦੇ ਰੂਪ ਦੀ ਸ਼ੋਭਾ ਸੁਣ ਕੇ ਰਾਜੇ ਨੇ ਕਾਸ਼ੀ ਦੇ ਨਰੇਸ਼ ਉੱਤੇ ਹਮਲਾ ਕਰ ਦਿੱਤਾ। ਰਾਜੇ ਨੂੰ ਜਦੋਂ ਲੜਾਈ ਦੇ ਕਾਰਨ ਦਾ ਪਤਾ ਲੱਗਾ ਤਾਂ ਉਸ ਨੇ ਝੱਟ ਹੀ ਸੁਲ੍ਹਾ ਕਰ ਲਈ, ਆਪਣੀਆਂ ਦੋਹਾਂ ਰਾਜਕੁਮਾਰੀਆਂ ਦਾ ਰਾਜੇ ਨਾਲ ਵਿਆਹ ਕਰ ਦਿੱਤਾ। ਉਹਨਾਂ ਰਾਜਕੁਮਾਰੀਆਂ ਦੇ ਨਾਲ ਇੱਕ ਦਾਸੀ ਆ ਗਈ। ਉਹ ਬਹੁਤ ਸੁੰਦਰ ਤੇ ਜਵਾਨ ਸੀ। ਰਾਜਾ ਉਸ ਦੇ ਰੂਪ ਤੇ ਭੁੱਲ ਗਿਆ। ਉਸ ਦਾਸੀ ਨਾਲ ਪਿਆਰ ਕਰਨ ਲੱਗ ਪਿਆ। ਜੋ ਬਿਆਸ ਨੇ ਗੱਲਾਂ ਦੱਸੀਆਂ ਸੀ, ਉਹਨਾਂ ਵਿੱਚੋਂ ਪਹਿਲੀ ਗੱਲ ਪੂਰੀ ਹੋ ਗਈ। ਉਸ ਰਾਜੇ ਨੇ ਦਾਸੀ ਅਣਵਿਆਹੀ ਨੂੰ ਹੀ ਰਾਣੀ ਤੋਂ ਪਟਰਾਣੀ ਬਣਾ ਦਿੱਤਾ। ਇਸੇ ਭਾਵ ਨੂੰ ਲੈ ਕੇ ਗੁਰੂ ਜੀ ਫਰਮਾਉਂਦੇ ਹਨ, ਰੋਵੈ ਜਨਮੇਜਾ ਹੋਏ ਗਿਆ, ਏਕੀ ਕਾਰਨ ਪਾਪੀ ਭਇਆ। ਗੁਰਬਾਣੀ ਦੀ ਤੁਕ ਹੈ, ਗੁਰੂ ਗ੍ਰੰਥ ਸਾਹਿਬ ਚ ਆਉਂਦੀ ਹੈ। ਜਨਮੇਜਾ ਰੋਣ ਲੱਗਾ ਕਿ ਉਸ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਉਂ ਪਾਪੀ ਹੋਇਆ, ਕਿਵੇਂ ਪਾਪੀ ਹੋਇਆ। ਅੱਗੇ ਕਥਾ ਜਿਹੜੀ ਉਹ ਪੂਰੀ ਇਸ ਤਰ੍ਹਾਂ ਸੁਣੋ। ਰਾਜ ਮਹਿਲਾਂ ਵਿੱਚ ਦਾਸੀ ਦਾ ਬੋਲਬਾਲਾ ਹੋ ਗਿਆ। ਉਹ ਰਾਣੀਆਂ ਨਾਲੋਂ ਚੰਗਾ ਖਾਣ ਤੇ ਚੰਗਾ ਹੰਢਾਉਣ ਲੱਗੀ। ਉਹ ਕੰਮ ਨੂੰ ਹੱਥ ਨਾ ਲਾਉਂਦੀ, ਸਗੋਂ ਰਾਣੀਆਂ ਉਸ ਦੀ ਸੇਵਾ ਕਰਨ ਲੱਗੀਆਂ। ਦਾਸੀ ਰੋਜ਼ ਰਾਤ ਨੂੰ ਰਾਜੇ ਦੀ ਸੇਜ ਉੱਤੇ ਸੌਣ ਲੱਗੀ। ਜਿਨ੍ਹਾਂ ਰਾਜਕੁਮਾਰੀਆਂ ਦੀ ਦਾਸੀ ਬਣ ਕੇ ਨਾਲ ਆਈ ਸੀ, ਉਹ ਰਾਜਕੁਮਾਰੀਆਂ ਦਾਸੀਆਂ ਵਰਗੀਆਂ ਹੋ ਗਈਆਂ।
ਉਹਨਾਂ ਦੇ ਦੁੱਖ ਸੁੱਖ ਨੂੰ ਕੋਈ ਨਾ ਫੋਲਦਾ। ਉਹ ਛੁੱਟੜਾਂ ਹੋ ਗਈਆਂ। ਰਾਜੇ ਦੇ ਵਜ਼ੀਰ ਨੇ ਸੁਦਾਗਰਾਂ ਕੋਲੋਂ ਸੁੰਦਰ ਘੋੜੀ ਖਰੀਦ ਲਈ। ਘੋੜੀ ਨਹੀਂ, ਉਹ ਹੋਣੀ ਸੀ ਜੋ ਘੋੜੀ ਦਾ ਸਰੂਪ ਧਾਰ ਕੇ ਰਾਜੇ ਦੇ ਸ਼ਹਿਰ ਦੇ ਵਿੱਚ ਆਈ। ਵਜ਼ੀਰ ਨੇ ਰਾਜੇ ਨੂੰ ਘੋੜੀ ਦਿਖਾਈ ਤੇ ਆਖਿਆ ਕਿ ਇੱਕ ਵਾਰ ਇਸ ਉੱਤੇ ਚੜ੍ਹ ਕੇ ਜ਼ਰੂਰ ਸ਼ਿਕਾਰ ਖੇਡਣ ਜਾਓ। ਇਹ ਹਵਾ ਵਾਂਗ ਚੱਲਦੀ ਹੈ। ਪਾਣੀ ਦਾ ਛੰਨਾ ਰੱਖ ਦਈਏ ਤਾਂ ਉਹ ਵੀ ਨਹੀਂ ਡੁੱਲਦਾ। ਐਸੀ ਤੇਜ਼ ਚਾਲ ਚੱਲਣ ਵਾਲੀ ਘੋੜੀ ਕਦੀ ਨਹੀਂ ਸੁਣੀ ਦੇਖੀ। ਰਾਜਾ ਵਜ਼ੀਰ ਦੀਆਂ ਗੱਲਾਂ ਦੇ ਵਿੱਚ ਆ ਗਿਆ। ਘੋੜੀ ਉੱਤੇ ਚੜ੍ਹ ਕੇ ਇਕੱਲਾ ਹੀ ਸ਼ਿਕਾਰ ਨੂੰ ਤੁਰ ਗਿਆ। ਸਵੇਰ ਦਾ ਸ਼ਿਕਾਰ ਦੇ ਪਿੱਛੇ ਲੱਗਾ, ਦੁਪਹਿਰ ਹੋ ਗਈ। ਸ਼ਿਕਾਰ ਹੱਥ ਨਾ ਆਇਆ। ਸੂਰਜ ਦੀ ਗਰਮੀ ਰਾਜੇ ਨੂੰ ਵਿਆਕੁਲ ਕਰਨ ਲੱਗੀ। ਉਸ ਵਿਆਕੁਲਤਾ ਨੂੰ ਦੂਰ ਕਰਨ ਬਦਲੇ ਇੱਕ ਜਲ ਦੇ ਕਿਨਾਰੇ ਬੋਹੜ ਹੇਠਾਂ ਰਾਜਾ ਘੋੜੀ ਉੱਪਰੋਂ ਉਤਰਿਆ ਤੇ ਬੈਠਾ। ਘੋੜੀ ਨੂੰ ਬੋਹੜ ਦੀਆਂ ਤਣਾਂ ਦੇ ਨਾਲ ਬੰਨ੍ਹ ਦਿੱਤਾ। ਲੰਮੇ ਪੰਧ ਦੇ ਸਫ਼ਰ ਨਾਲ ਰਾਜਾ ਥੱਕ ਗਿਆ ਸੀ। ਉਹ ਲੇਟ ਗਿਆ। ਲੇਟਦਿਆਂ ਸਾਰ ਹੀ ਉਸ ਨੂੰ ਨੀਂਦ ਆ ਗਈ। ਰਾਜਾ ਸੌਂ ਗਿਆ। ਉਸ ਦੇ ਸੌਂਦੇ ਸਾਰ ਹੀ ਸੱਚਮੁੱਚ ਜਲ ਦੇ ਵਿੱਚੋਂ ਕੋਤਲ ਘੋੜਾ ਨਿਕਲਿਆ। ਉਹ ਹੌਲੀ-ਹੌਲੀ ਤੁਰ ਕੇ ਘੋੜੀ ਦੇ ਕੋਲ ਆ ਗਿਆ। ਘੋੜੀ ਉਸ ਨੂੰ ਦੇਖ ਕੇ ਡਰੀ ਨਹੀਂ, ਭੁੜਕੀ ਨਹੀਂ, ਸਗੋਂ ਉਸ ਨਾਲ ਲਾਡ ਕਰਨ ਲੱਗੀ। ਲਾਡ ਕਰਦਿਆਂ ਕਰਦਿਆਂ ਘੋੜਾ ਸੀ ਜਿਹੜਾ ਉਹ ਘੋੜੀ ਦੇ ਉੱਤੇ ਚੜ੍ਹ ਗਿਆ ਤੇ ਘੋੜੀ ਲੱਗ ਗਈ ਉਸ ਤੋਂ। ਲੱਗਣ ਪਿੱਛੋਂ ਘੋੜਾ ਫਿਰ ਜਲ ਦੇ ਵਿੱਚ ਅਲੋਪ ਹੋ ਗਿਆ। ਤਾਂ ਉਹ ਕੋਈ ਮੰਨ ਲਓ ਦੇਵਤਾ ਸੀ, ਲੋਢੇ ਵਿੱਚ ਆ ਗਿਆ। ਲੱਗਣ ਪਿੱਛੋਂ ਘੋੜਾ ਫਿਰ ਜਲ ਦੇ ਵਿੱਚ ਅਲੋਪ ਹੋ ਗਿਆ। ਉਹ ਕੋਈ ਦੇਵਤਾ ਸੀ। ਲੋਢੇ ਵੇਲੇ ਰਾਜੇ ਦੀ ਅੱਖ ਖੁੱਲ੍ਹੀ, ਭਾਵ ਸ਼ਾਮ ਦਾ ਪਿਛਲਾ ਪਹਿਰ ਹੋ ਗਿਆ, ਅੱਖ ਖੁੱਲ੍ਹੀ। ਰਾਜਾ ਘੋੜੀ ਉੱਤੇ ਚੜ੍ਹ ਕੇ ਆਪਣੇ ਰਾਜ ਮਹਿਲਾਂ ਦੇ ਵਿੱਚ ਆ ਗਿਆ। ਦਿਨ ਪੂਰੇ ਹੋਣ ਉੱਤੇ ਘੋੜੀ ਸੂਈ। ਉਸਨੇ ਸਿਆਮ ਰੰਗ ਦਾ ਵਛੇਰਾ ਦਿੱਤਾ। ਉਸ ਵਛੇਰੇ ਨੂੰ ਅਸਮੇਧ ਜੱਗ ਵਾਸਤੇ ਖੁੱਲ੍ਹਾ ਛੱਡ ਦਿੱਤਾ।
ਉਹ ਜਵਾਨ ਹੋਇਆ, ਸਾਰੇ ਰਾਜਿਆਂ ਦੇ ਰਾਜਾਂ ਵਿੱਚ ਚੱਕਰ ਕੱਟ ਕੇ ਜਨਮੇਜੇ ਦੇ ਰਾਜ ਦੇ ਵਿੱਚ ਆ ਗਿਆ। ਜਨਮੇਜੇ ਨੂੰ ਬਹੁਤ ਖੁਸ਼ੀ ਹੋਈ, ਕਿਉਂਕਿ ਹਰ ਥਾਂ ਉਸ ਦੇ ਨਾਮ ਦੀ ਮਹਿਮਾ ਹੋ ਰਹੀ ਸੀ। ਉਹ ਚੱਕਰਵਰਤੀ ਰਾਜਾ ਹੋ ਗਿਆ। ਅਸਮੇਧ ਜੱਗ ਦੀ ਤਿਆਰੀ ਕੀਤੀ ਗਈ। ਰਾਜਿਆਂ ਤੇ ਮਹਾਰਾਜਿਆਂ ਵੱਲ ਸੱਦੇ ਪੱਤਰ ਭੇਜੇ ਗਏ। ਸਾਰੇ ਰਾਜੇ ਤੇ ਪੰਡਤਾਂ ਨੂੰ ਸੱਦਿਆ ਗਿਆ। ਸਾਰੀ ਸਮੱਗਰੀ ਇਕੱਠੀ ਕੀਤੀ ਗਈ। ਰਾਜੇ ਦੇ ਬੈਠਣ ਵਾਸਤੇ ਉੱਚਾ ਸਿੰਘਾਸਨ ਤਿਆਰ ਕੀਤਾ ਗਿਆ। ਅਸਮੇਧ ਜੱਗ ਵਾਸਤੇ ਜੋ ਦਿਨ ਮਿਥਿਆ ਸੀ, ਉਸ ਦੇ ਕਈ ਦਿਨ ਪਹਿਲਾਂ ਹੀ ਰਾਜੇ ਮਹਾਰਾਜੇ, ਦੇਸ਼ ਦੇ ਵਿਦਵਾਨ ਬ੍ਰਾਹਮਣ ਤੇ ਸੈਨਾਪਤੀ ਜਨਮੇਜੇ ਦੇ ਸ਼ਹਿਰ ਆ ਪੁੱਜੇ। ਜੱਗ ਦੇ ਪੰਡਾਲ ਦੇ ਵਿੱਚ ਬਹੁਤ ਸੋਹਣਾ ਸਜਾਵਟ ਕੀਤੀ ਗਈ। ਪੰਡਾਲ ਨੂੰ ਬੜਾ ਸੁੰਦਰ ਸਜਾਇਆ ਗਿਆ। ਮਿਥੇ ਸਮੇਂ ਅਨੁਸਾਰ ਜੱਗ ਸ਼ੁਰੂ ਹੋਇਆ। ਰਾਜਾ ਜਨਮੇਜਾ ਸਿੰਘਾਸਨ ਉੱਤੇ ਆ ਕੇ ਵਿਰਾਜਮਾਨ ਹੋਇਆ। ਉਸ ਦੀ ਕੋਈ ਰਾਣੀ ਜਾਂ ਪਟਰਾਣੀ ਤਾਂ ਪੰਡਾਲ ਦੇ ਵਿੱਚ ਨਾ ਆਈ, ਸਗੋਂ ਦਾਸੀ ਪਟਰਾਣੀ ਬਣ ਕੇ ਰਾਜੇ ਕੋਲ ਸਿੰਘਾਸਨ ਉੱਤੇ ਬੈਠਣ ਵਾਸਤੇ ਪੰਡਾਲ ਵਿੱਚ ਪੁੱਜੀ। ਥੋੜਾ ਚਿਰ ਬੈਠੀ ਨੂੰ ਹੋਇਆ ਤਾਂ ਕਿਸੇ ਕਾਰਨ ਉਸ ਨੂੰ ਉੱਠਣਾ ਪਿਆ। ਜਦੋਂ ਉੱਠਣ ਤੇ ਬਾਹਰ ਨੂੰ ਚਲੀ ਤਾਂ ਸਬੱਬ ਨਾਲ ਹਵਾ ਦਾ ਬੁੱਲਾ ਬਹੁਤ ਜ਼ੋਰ ਨਾਲ ਆਇਆ ਤਾਂ ਰਾਣੀ ਨੇ ਬਹੁਤ ਹਲਕੇ ਕੱਪੜੇ ਪਾਏ ਹੋਏ ਸਨ ਤੇ ਉਸ ਦੀ ਬਹੁਤ ਹਲਕੇ ਕੱਪੜੇ ਪਾਏ ਸੀ ਤੇ ਉਸ ਦੀ ਧੋਤੀ ਬਰੀਕ ਰੇਸ਼ਮੀ ਦੀ ਸੀ। ਉਹ ਹਵਾ ਦੇ ਨਾਲ ਉੱਪਰ ਚੁੱਕੀ ਗਈ ਤੇ ਰਾਣੀ ਸਭਾ ਦੇ ਵਿੱਚ ਬੇਪਰਦ ਹੋ ਗਈ। ਉਸ ਦੇ ਨੰਗੇਜ ਨੂੰ ਦੇਖ ਕੇ ਕੁਝ ਬ੍ਰਾਹਮਣ ਖਿੜਖੜਾ ਕੇ ਹੱਸ ਪਏ। ਉਸ ਹਾਸੇ ਨਾਲ ਦਾਸੀ ਰਾਣੀ ਸ਼ਰਮਿੰਦੀ ਹੋ ਕੇ ਲਾਜਵੰਤੀ ਵਾਂਗ ਕੁਮਲਾ ਗਈ। ਰਾਜਾ ਵੀ ਸ਼ਰਮਸਾਰ ਹੋਇਆ, ਪਰ ਬ੍ਰਾਹਮਣਾਂ ਦੇ ਹੱਸਣ ਉੱਤੇ ਰਾਜੇ ਨੂੰ ਕ੍ਰੋਧ ਆਇਆ। ਉਹ ਕ੍ਰੋਧ ਦੇ ਨਾਲ ਪਾਗਲ ਹੋ ਗਿਆ। ਕ੍ਰੋਧ ਵਿੱਚ ਉਸ ਨੂੰ ਇਹ ਵੀ ਨਾ ਯਾਦ ਰਿਹਾ ਕਿ ਬਿਆਸ ਨੇ ਉਸ ਨੂੰ ਸਾਰਾ ਹਾਲ ਦੱਸਿਆ ਹੋਇਆ ਸੀ ਤੇ ਕ੍ਰੋਧ ਤਾਂ ਕਰਨ ਤੋਂ ਰੋਕਿਆ ਸੀ। ਉਸ ਨੇ ਸਭ ਕੁਝ ਭੁੱਲ ਕੇ ਗੁੱਸੇ ਨਾਲ ਹੁਕਮ ਦਿੱਤਾ, ਸਾਰੇ ਬ੍ਰਾਹਮਣ ਮਾਰ ਸੁੱਟੋ।
ਨਿਰੀ ਹੁਕਮ ਉੱਤੇ ਗੱਲ ਨਾ ਰਹੀ, ਸਗੋਂ ਤਲਵਾਰ ਫੜ ਕੇ ਬ੍ਰਾਹਮਣਾਂ ਨੂੰ ਆਪ ਮਾਰਨ ਲਈ ਸਿੰਘਾਸਨ ਤੋਂ ਉੱਠ ਬੈਠਾ ਤੇ ਕਈ ਬ੍ਰਾਹਮਣ ਆਪ ਮਾਰ ਦਿੱਤੇ। ਅਸ਼ਵਮੇਧ ਜੱਗ ਦਾ ਪੰਡਾਲ ਬ੍ਰਾਹਮਣਾਂ ਦੇ ਲਹੂ ਦੇ ਨਾਲ ਲਾਲ ਹੋ ਗਿਆ। ਚਾਰੇ ਪਾਸੇ ਹਾਹਾਕਾਰ ਮਚ ਗਈ, ਪੰਡਾਲ ਖਾਲੀ ਹੋ ਗਿਆ। ਰਾਜੇ ਮਹਾਰਾਜ ਤੇ ਬਾਕੀ ਦੇ ਪੁਰਖ ਆਪੋ ਆਪਣੇ ਰਾਹ ਤੁਰ ਗਏ। ਹਰ ਕੋਈ ਗੱਲਾਂ ਕਰਨ ਲੱਗਾ, ਬੜਾ ਮਾੜਾ ਹੋਇਆ, ਰਾਜੇ ਨੂੰ ਬ੍ਰਹਮ ਹੱਤਿਆ ਲੱਗੇਗੀ, ਨਰਕਾਂ ਦਾ ਭਾਗੀ ਬਣੇਗਾ, ਰਾਜ ਭਾਗ ਤਬਾਹ ਹੋ ਜਾਵੇਗਾ। ਰਾਜੇ ਨੇ ਬਹੁਤ ਵੱਡੀ ਭੁੱਲ ਕੀਤੀ ਹੈ। ਇੱਕ ਦਾਸੀ ਤੋਂ ਚਿੜ ਕੇ ਬ੍ਰਾਹਮਣ ਮਾਰ ਸੁੱਟੇ ਹਨ। ਗੁੱਸੇ ਨਾਲ ਪਾਗਲ ਹੋਏ ਹੋਏ ਰਾਜੇ ਨੇ ਉਸ ਵੇਲੇ ਤਾਂ ਬ੍ਰਹਮ ਹੱਤਿਆ ਦਾ ਖਿਆਲ ਨਾ ਕੀਤਾ, ਪਰ ਜਦੋਂ ਸ਼ਾਂਤੀ ਆਈ, ਲੋਕਾਂ ਦੀ ਜ਼ਬਾਨੀ ਆਪਣੇ ਗੁੱਸੇ ਤੇ ਭੁੱਲ ਦੀ ਕਥਾ ਸੁਣੀ ਤਾਂ ਘਬਰਾ ਗਿਆ। ਉਸ ਵੇਲੇ ਉਸ ਨੂੰ ਬਿਆਸ ਦੇ ਭਵਿੱਖਤ ਵਾਕ ਚੇਤੇ ਆਏ, ਪਰ ਉਸ ਵੇਲੇ ਕਰਨ ਤੇ ਪਛਤਾਉਣ ਦਾ ਕੁਛ ਲਾਭ ਨਹੀਂ ਸੀ। 15 ਦਿਨਾਂ ਪਿੱਛੋਂ ਸੱਚਮੁੱਚ ਰਾਜੇ ਨੂੰ ਕੋੜ੍ਹ ਹੋਇਆ। ਸਾਰੇ ਰਾਜ ਮਹਿਲ ਦੇ ਵਿੱਚ ਹਲਚਲ ਮਚ ਗਈ। ਰਾਜ ਮਹਿਲਾਂ 'ਚ ਹਾਹਾਕਾਰ ਮਚ ਗਈ। ਸਾਰੀਆਂ ਰਾਣੀਆਂ ਦਾਸੀ ਦੇ ਉਦਾਲੇ ਹੋ ਗਈ। ਉਹਨਾਂ ਨਿਡਰ ਉਸ ਦੇ ਮੂੰਹ ਉੱਤੇ ਕਹਿਣਾ ਸ਼ੁਰੂ ਕੀਤਾ, ਚੁੜੇਲ, ਪਹਿਲਾਂ ਰਾਜੇ ਨੂੰ ਸਾਂਭਿਆ, ਅਸਾਂ ਨੂੰ ਛੁੱਟੜ ਕੀਤਾ। ਸਭਾ ਵਿੱਚ ਕਿਵੇਂ ਜਾਈਦਾ, ਕਿੱਥੇ ਬੈਠੀਦਾ, ਇਸ ਗੱਲ ਦਾ ਤੈਨੂੰ ਪਤਾ ਨਹੀਂ ਸੀ। ਹਲਕੇ ਲੀੜੇ ਪਹਿਨ ਕੇ ਗਈ, ਭੁੱਲ ਤੇਰੀ, ਪਰ ਕੋੜ੍ਹ ਅਸਾਂ ਦੇ ਪਤੀ ਪਰਮੇਸ਼ਰ ਨੂੰ ਹੋ ਗਿਆ। ਤੇਰੀ ਖਾਤਰ ਇਹ ਸਾਰਾ ਪਾਪ ਹੋਇਆ। ਦੁਸ਼ਟਣੀਏ, ਅਜੇ ਵੀ ਤੂੰ ਰਾਜੇ ਦਾ ਖਹਿੜਾ ਨਹੀਂ ਛੱਡਦੀ। ਭਲੀ ਮਾਨਸ ਬਣ ਕੇ ਮਹਿਲਾਂ ਨੂੰ ਛੱਡ ਜਾ, ਨਹੀਂ ਤੇ ਅਸੀਂ ਤੈਨੂੰ ਮਾਰ ਸੁੱਟਾਂਗੇ। ਤੂੰ ਪਾਪਣ ਹੈ। ਜਿਨ੍ਹਾਂ ਕਾਸ਼ੀ ਵਾਲੀਆਂ ਰਾਜਕੁਮਾਰੀਆਂ ਨੇ ਦਾਸੀ ਬਣਾ ਕੇ ਨਾਲ ਲਿਆਂਦਾ ਸੀ, ਉਹ ਤਾਂ ਉਸ ਦੇ ਹੀ ਸਾਹਮਣੇ ਪਿੱਟਣ ਲੱਗ ਪਈਆਂ। ਉਹਨਾਂ ਨੇ ਬਹੁਤ ਮੰਦੇ ਸ਼ਬਦ ਬੋਲੇ। ਦਾਸੀ ਘਬਰਾ ਗਈ। ਉਹ ਰਾਤੋਂ ਰਾਤ ਰਾਜ ਮਹਿਲਾਂ ਨੂੰ ਛੱਡ ਕੇ ਖੁੱਲੇ ਮੈਦਾਨ ਦੇ ਵਿੱਚ ਚਲੀ ਗਈ। ਕੀਤੇ ਪਾਪ ਦਾ ਪ੍ਰਾਇਸ਼ਚਿਤ ਕਰਨ ਲੱਗੀ, ਪਛਤਾਉਣ ਲੱਗੀ, ਦਰਿਆ ਵਿੱਚ ਡੁੱਬ ਕੇ ਮਰ ਗਈ। ਰਾਜੇ ਨੇ ਬਿਮਾਰੀ ਸਮੇਂ ਵੀ ਉਸ ਦੇ ਵਿਛੋੜੇ ਨੂੰ ਬਹੁਤ ਬੁਰੀ ਤਰ੍ਹਾਂ ਅਨੁਭਵ ਕੀਤਾ।
ਉਹ ਕਈ ਦਿਨ ਉਸ ਦਾਸੀ ਦਾ ਨਾਮ ਲੈ ਕੇ ਤੜਫਦਾ ਰਿਹਾ। ਰਾਜਾ ਜਨਮੇਜਾ ਪਾਪੀ ਹੋ ਗਿਆ। ਉਹ ਰੋਇਆ, ਰੱਜ ਕੇ ਰੋਇਆ ਕਿ ਹੋਣੀ ਨੇ ਉਸ ਦੇ ਨਾਲ ਕੀ ਖੇਡ ਖੇਡੀ ਹੈ। ਉਹ ਸ੍ਰੀ ਕ੍ਰਿਸ਼ਨ ਜੀ ਦੇ ਅਵਤਾਰ ਹੋਣ ਉੱਤੇ ਕਿੰਤੂ ਕਰਦਾ ਸੀ, ਆਖਦਾ ਸੀ ਪਾਂਡਵਾਂ ਨੂੰ ਸਾਰੇ ਹਾਲਾਂ ਦਾ ਪਹਿਲਾਂ ਪਤਾ ਲੱਗ ਜਾਂਦਾ ਤਾਂ ਉਹ ਜ਼ਰੂਰ ਜੂਆ ਨਾ ਖੇਡਦੇ। ਪਰ ਆਪ ਜਨਮੇਜੇ ਨੂੰ ਤਾਂ ਬਿਆਸ ਨੇ ਸਾਰਾ ਹਾਲ ਪਹਿਲਾਂ ਹੀ ਦੱਸ ਦਿੱਤਾ ਸੀ। ਹੋਣੀ ਹੋ ਕੇ ਰਹਿੰਦੀ, ਉਹ ਟਲਦੀ ਨਹੀਂ। ਜਨਮੇਜੇ ਦਾ ਰੋਣਾ ਸੁਣ ਕੇ ਸਾਰੇ ਦੇਵਤੇ ਇਕੱਠੇ ਹੋ ਗਏ। ਨਾਰਦ ਤੇ ਵਿਸ਼ਵਾਮਿੱਤਰ ਜੀ ਤਾਂ ਉਚੇਚੇ ਚੱਲ ਕੇ ਰਾਜੇ ਦੇ ਕੋਲ ਪੁੱਜੇ। ਰਾਜੇ ਨੇ ਖਿਮਾ ਮੰਗੀ, ਆਖਿਆ, ਹੇ ਮੁਨੀ ਜਨੋ, ਮੈਨੂੰ ਸਾਰੇ ਬ੍ਰਾਹਮਣਾਂ ਕੋਲੋਂ ਮੁਆਫੀ ਦਿਵਾਓ। ਮੈਂ ਜੋ ਭੁੱਲ ਕੀਤੀ ਹੈ ਉਸ ਉੱਤੇ ਪਛਤਾਵਾ ਕਰਦਾ। ਮੇਰੀ ਆਤਮਾ ਦੁਖੀ ਹੈ, ਮੇਰਾ ਅੰਗ ਅੰਗ ਦੁਖ ਰਿਹਾ ਹੈ। ਕੋਈ ਵਸੀਲਾ ਦੱਸੋ ਜਿਸ ਨਾਲ ਮੇਰਾ ਕੋੜ੍ਹ ਦੂਰ ਹੋ ਜਾਵੇ। ਰਾਜੇ ਦੇ ਇਹ ਬਚਨ ਸੁਣ ਕੇ ਵਿਸ਼ਵਾਮਿੱਤਰ ਨੇ ਬਾਕੀ ਦੇ ਬ੍ਰਾਹਮਣਾਂ ਨਾਲ ਸਲਾਹ ਕੀਤੀ ਤੇ ਰਾਜੇ ਦਾ ਕੋੜ੍ਹ ਹਟਾਉਣ ਦਾ ਉਪਾਅ ਲੱਭਿਆ। ਸਭ ਨੇ ਇੱਕ ਜ਼ਬਾਨ ਹੋ ਕੇ ਕਿਹਾ, ਰਾਜਨ, ਜੋ ਹੋਇਆ ਸੋ ਹੋਇਆ। ਬੀਤੀ ਗੱਲ ਨੂੰ ਚੇਤਾ ਕਰਨ ਦਾ ਕੋਈ ਲਾਭ ਨਹੀਂ। ਤੁਸਾਂ ਦਾ ਕੋੜ੍ਹ ਤਾਂ ਤਾਂ ਹੀ ਹਟ ਸਕਦਾ ਹੈ ਜੇ ਬਿਆਸ ਜੀ ਮਹਾਰਾਜ ਕੋਲੋਂ ਸਾਰੇ ਮਹਾਭਾਰਤ ਦੀ ਕਥਾ ਇੱਕ ਮਨ ਇੱਕ ਚਿੱਤ ਹੋ ਕੇ ਸੁਣੋ ਤੇ ਉਸ ਉੱਤੇ ਕੋਈ ਕਿੰਤੂ ਨਾ ਕਰਨਾ। ਜੇ ਕਿੰਤੂ ਕਰੋਗੇ ਤਾਂ ਕੋੜ੍ਹ ਨਹੀਂ ਹਟੇਗਾ ਜਾਂ ਕੁਝ ਅਸਰ ਰਹਿ ਜਾਵੇਗਾ। ਰਾਜੇ ਜਨਮੇਜੇ ਨੇ ਇਹ ਸ਼ਰਤ ਮਨਜ਼ੂਰ ਕਰ ਲਈ। ਉਸੇ ਵੇਲੇ ਬਿਆਸ ਨੂੰ ਸੱਦਿਆ ਤੇ ਰਾਜੇ ਨੇ ਬਹੁਤ ਨਿਮਰਤਾ ਨਾਲ ਬੇਨਤੀ ਕੀਤੀ। ਸੋ ਸਾਧ ਸੰਗਤ ਜੀ, ਇਸ ਤੋਂ ਅੱਗੇ ਮਹਾਭਾਰਤ ਰਾਜਾ ਸੁਣੂਗਾ ਤੇ ਬਿਆਸ ਜੀ ਸੁਣਾਉਣਗੇ ਤੇ ਫਿਰ ਕਿਸ ਤਰ੍ਹਾਂ ਕਿੱਥੇ ਜਾ ਕੇ ਕਿੰਤੂ ਕਰੂਗਾ ਵੀ ਜੋ ਹੋਣੀ ਆ ਉਹ ਹੋ ਕੇ ਰਹਿੰਦੀ ਹੈ, ਕਹਿਣ ਦਾ ਭਾਵ ਉਹ ਅਗਲੀ ਵੀਡੀਓ ਦੇ ਵਿੱਚ ਆਪ ਜੀ ਨੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ, ਕਿਉਂਕਿ ਇਹ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ। ਇਸ ਕਰਕੇ ਇੱਕ ਵੀਡੀਓ ਇਹਦੀ ਹੋਰ ਬਣਾਵਾਂਗੇ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।